ਬਰਨਾਲਾ ਦੇ ਵਿੱਚ ਸੈਂਕੜੇ ਨਰੇਗਾ ਮਜ਼ਦੂਰਾਂ ਦੇ ਵੱਲੋਂ ਕੰਮ ਨਾ ਮਿਲਣ ਕਰਕੇ ਨਾਅਰੇਬਾਜ਼ੀ ਕੀਤੀ ਗਈ ਹੈ। ਦਰਅਸਲ ਪਿੰਡ ਰਾਮਗੜ੍ਹ ਵਿਖੇ ਸੈਂਕੜੇ ਨਰੇਗਾ ਮਜ਼ਦੂਰਾਂ ਨੇ ਕੰਮ ਨਾ ਮਿਲਣ ਕਰਕੇ ਇਕੱਠੇ ਹੋ ਕੇ ਪੰਜਾਬ ਸਰਕਾਰ ਤੇ ਹਲਕਾ ਭਦੌੜ ਦੇ ਵਿਧਾਇਕ ਲਾਭ ਸਿੰਘ ਉਗੋਕੇ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਹੈ ਤੇ ਬਾਬਾ ਜੀਵਨ ਸਿੰਘ ਜੀ ਦੀ ਧਰਮਸ਼ਾਲਾ ਦੇ ਵਿੱਚ ਇਕੱਠੇ ਹੋ ਕੇ ਨਰੇਗਾ ਮਜ਼ਦੂਰਾਂ ਨੇ ਸਰਕਾਰ ਦੇ ਖਿਲਾਫ ਰੋਸ ਜ਼ਾਹਰ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਪਿਛਲੇ ਕਈ ਸਾਲਾਂ ਤੋਂ ਪਿੰਡ ਰਾਮਗੜ੍ਹ ਵਿਖੇ ਉਹ ਨਰੇਗਾ ਮਜ਼ਦੂਰੀ ਦਾ ਕੰਮ ਕਰ ਰਹੇ ਨੇ। ਪਿੰਡ ਦੇ ਵਿੱਚ ਪੰਜ ਸੌ ਪੈਂਤੀ ਦੇ ਕਰੀਬ ਨਰੇਗਾ ਮਜ਼ਦੂਰਾਂ ਦੇ ਜੌਬ ਕਾਰਡ ਬਣੇ ਹੋਏ ਨੇ, ਪਰ ਜਦ ਦੀਆਂ ਪਿੰਡਾਂ ਦੇ ਵਿੱਚ ਸਰਪੰਚੀ ਭੰਗ ਹੋਈ ਹੈ ਤਾਂ ਉਸ ਸਮੇਂ ਤੋਂ ਨਰੇਗਾ ਮਜ਼ਦੂਰਾਂ ਨੂੰ ਕੰਮ ਨਹੀਂ ਮਿਲ ਰਿਹਾ। ਤੇ ਉਹਨਾਂ ਦਾ ਕਹਿਣਾ ਹੈ ਕਿ ਹਲਕਾ ਭਦੌੜ ਤੋਂ ਵਿਧਾਇਕ ਲਾਭ ਸਿੰਘ ਉਗੋਕੇ ਦੇ ਸਾਥੀ ਜਾਣਬੁੱਝ ਕੇ ਚੋਣਾਂ ਤੋਂ ਪਹਿਲਾਂ ਹੱਥਕੰਡੇ ਅਪਣਾ ਰਹੇ ਨੇ। ਨਰੇਗਾ ਮਜ਼ਦੂਰਾਂ ਦੇ ਵੱਖਰੇ ਧੜੇ ਬਣਾ ਦਿੱਤੇ ਗਏ ਨੇ। ਇਸ ਬਾਬਤ ਉਹਨਾਂ ਬਰਨਾਲਾ ਦੇ ਡਿਪਟੀ ਕਮਿਸ਼ਨਰ ਨੂੰ ਵੀ ਇੱਕ ਮੰਗ ਪੱਤਰ ਦਿੱਤਾ ਸੀ, ਪਰ ਉਹਨਾਂ ਦਾ ਕਹਿਣਾ ਹੈ ਕਿ ਕੋਈ ਕਾਰਵਾਈ ਨਹੀਂ ਹੋਈ। ਗੰਭੀਰ ਦੋਸ਼ ਲਗਾਉਂਦਿਆਂ ਉਹਨਾਂ ਕਿਹਾ ਕਿ ਸਰਪੰਚੀ ਚੋਣਾਂ ਨੂੰ ਵੇਖਦਿਆਂ ਪੱਚੀ ਨਰੇਗਾ ਮਜ਼ਦੂਰਾਂ ਦਾ ਇੱਕ ਵੱਖਰਾ ਹੀ ਧੜਾ ਬਣਾ ਦਿੱਤਾ ਗਿਆ, ਜੋ ਕਿ ਸਭ ਨੂੰ ਮਨਜ਼ੂਰ ਨਹੀਂ ਹੈ। ਉਹਨਾਂ ਕਿਹਾ ਕਿ ਸਾਰੇ ਨਰੇਗਾ ਮਜ਼ਦੂਰਾਂ ਦੀ ਮੰਗ ਹੈ ਕਿ ਸਾਨੂੰ ਸਭ ਨੂੰ ਇਕੱਠਾ ਕੀਤਾ ਜਾਵੇ ਤੇ ਉਹਨਾਂ ਨੂੰ ਕੰਮ ਦਿੱਤਾ ਜਾਵੇ ਤਾਂ ਜੋ ਉਹ ਆਪਣਾ ਪਾਲਣ ਪੋਸ਼ਣ ਤੇ ਪਰਿਵਾਰਾਂ ਦਾ ਪਾਲਣ ਪੋਸ਼ਣ ਕਰ ਸਕਣ। ਉਹਨਾਂ ਦਾ ਕਹਿਣਾ ਹੈ ਕਿ ਉਹ ਗਰੀਬ ਪਰਿਵਾਰਾਂ ਦੇ ਨਾਲ ਸੰਬੰਧ ਰੱਖਦੇ ਨੇ ਤੇ ਘਰ ਦਾ ਗੁਜ਼ਾਰਾ ਹੁਣ ਬੜਾ ਔਖਾ ਹੋ ਗਿਆ। ਤੇ ਉਹਨਾਂ ਦਾ ਕਹਿਣਾ ਹੈ ਕਿ ਦੁਕਾਨਦਾਰਾਂ ਤੋਂ ਵੀ ਉਧਾਰ ਸਮਾਨ ਮੰਗਣਾ ਪੈ ਰਿਹਾ, ਪਰ ਹੁਣ ਉਹਨਾਂ ਨੇ ਵੀ ਸਮਾਨ ਦੇਣਾ ਬੰਦ ਕਰ ਦਿੱਤਾ। ਕਈ ਨਰੇਗਾ ਮਜ਼ਦੂਰਾਂ ਦੀਆਂ ਤਾਂ ਤਨਖਾਹਾਂ ਵੀ ਬਾਕੀ ਪਈਆਂ ਨੇ। ਇਸ ਦਰਮਿਆਨ ਉਹਨਾਂ ਜੰਮ ਕੇ ਇੱਥੇ ਨਾਅਰੇਬਾਜ਼ੀ ਕੀਤੀ ਹੈ ਤੇ ਇਸ ਦਰਮਿਆਨ ਹੀ ਜਿੱਥੇ ਕੰਮ ਦੀ ਮੰਗ ਕੀਤੀ ਗਈ ਹੈ।
ਕਾਮਰੇਡ ਹਾਕਮ ਸਿੰਘ ਬੋਲਦਾ ਜੀ। ਨਾਅਰੇਬਾਜ਼ੀ ਜੀ ਸਾਨੂੰ ਤਾਂ ਕਰਨੀ ਪਈ ਵੀ ਸਾਡਾ ਕੰਮ ਆ ਜਿਹੜਾ ਨਰੇਗਾ ਦਾ, ਪਹਿਲਾਂ ਡੀਸੀ ਦੇ ਵੀ ਗਏ ਸੀ ਬੰਦੇ ਸਾਡੇ ਤੇ ਉਹ ਚੱਲ ਨਹੀਂ ਰਿਹਾ, ਤੇ ਇਹਨਾਂ ਨੇ ਤੀਹ ਚਾਲੀ ਬੰਦੇ ਨੇ ਤੀਹਾਂ ਨੇ ਕੰਮ ਚਲਾਇਆ ਜਿਹੜਾ, ਤੇ ਨਾਲ ਹੀ ਸਾਡਾ ਕੰਮ ਵੀ ਚੱਲਣਾ ਚਾਹੀਦਾ।
ਕੰਮ ਨੂੰ
ਰੋਕ ਇਹ ਜੀ ਝਾੜੂ ਵਾਲੇ ਲੈ ਰਹੇ ਆ, ਲਾਭ ਸਿੰਘ ਉਗੋਕੇ ਇਹਨੇ ਕਿ ਡਿਮਾਂਡ ਨਹੀਂ ਪੈਣ ਦਿੱਤੀ ਕਿ ਗੱਲ ਮਾੜੀ ਆ ਇਹਦੀ।
ਕਿੰਨੇ ਮਜ਼ਦੂਰਾਂ ਦੀ?
ਇਹਨੇ ਜੀ ਦੋ ਸੌ ਮਜ਼ਦੂਰ ਦੀ ਨਹੀਂ ਡਿਮਾਂਡ ਪੈਣ ਦਿੱਤੀ।
ਕਿੰਨੇ?
ਸਾਡੇ ਤਿੰਨ ਸੌ ਹੋਊ ਇਸ ਵਕਤ, ਠੀਕ ਆ, ਪੰਜ ਸੌ ਹੋਊਗਾ। ਹਾਂ, ਨਾਅਰੇਬਾਜ਼ੀ ਤਾਂ ਜਿੰਨਾ ਚਿਰ ਸਾਨੂੰ ਕੰਮ ਨਾ ਦੇ- ਦੇ- ਦੇਣਗੇ ਇਹ, ਉਨਾ ਚਿਰ ਹੀ ਕਰਾਂਗੇ ਅਸੀਂ। ਗਰੀਬ ਪਰਿਵਾਰ ਆ ਜੀ ਸਾਡਾ ਤੇ ਅਸੀਂ ਰੋਟੀ ਰੋਜੀ ਬਿਨਾਂ ਕਿਵੇਂ ਰਹਾਂਗੇ, ਕਿਉਂਕਿ ਕੰਮ ਸਾਨੂੰ ਮਿਲ ਨਹੀਂ ਰਿਹਾ ਇਸ ਵਕਤ। ਦਿਹਾੜੀ ਜੋਤਾ ਖੜਾ ਵੀ ਇਹ ਨਰੇਗਾ ਦੇ ਕੰਮ ਕਰਨੀ ਅਸੀਂ ਝਾਕਦੇ ਹਾਂ ਵੀ ਸਾਨੂੰ ਕੰਮ ਮਿਲਣਾ ਚਾਹੀਦਾ। ਦੋ ਦੋ ਚਾਰ ਚਾਰ ਜੀ ਖਾਣ ਵਾਲੇ ਆ ਸਾਡੇ ਤੇ ਅਸੀਂ ਜਾਵਾਂਗੇ ਕਿੱਧਰ ਨੂੰ, ਵੀ ਸਾਨੂੰ ਕੰਮ ਦਿੱਤਾ ਜਾਵੇ। ਹਾਂ ਜੀ, ਅਸੀਂ ਡੀਸੀ ਸਾਹਿਬ ਦੇ ਵੀ ਗਏ ਹਾਂ ਇਕੱਠੇ ਹੋ ਕੇ, ਮੰਗ ਪੱਤਰ ਦਿੱਤਾ ਵਾ ਸਾਡਾ। ਵੀ ਨੇ ਕਿਹਾ ਵੀ ਕੰਮ ਚਲਾ ਲਓ, ਵੀ ਇਹ ਲਾਭ ਉਗੋਕੇ ਨੇ ਵੀ ਡਿਮਾਂਡ ਪੈਣ ਨਹੀਂ ਦਿੱਤੀ।
ਗੁਰਮੇਲ ਕੌਰ ਜੀ।
ਕੀਤੀ ਗਈ ਹੈ
ਮਾਮਲੇ ਜੀ ਸਾਨੂੰ ਕੰਮ ਨਹੀਂ ਮਿਲ ਰਿਹਾ।
ਹੁਣ ਅਸੀਂ ਕੰਮ ਦੀ ਖਾਤਰ ਧੱਕੇ ਖਾਂਦੇ ਹਾਂ। ਸਾਡੀ ਜਣੀ ਡਿਮਾਂਡ, ਜਦੋਂ ਅਸੀਂ ਡੀਸੀ ਦੇ ਵੀ ਗਏ ਆ ਤੇ ਡੀਸੀ ਨੇ ਸਾਡੀ ਡਿਮਾਂਡ ਵੀ ਕੱਢੀ ਹੈਗੀ, ਉਹ ਕਹਿੰਦਾ ਵੀ ਜਾ ਕੇ ਤੁਸੀਂ ਸੈਕਟਰੀ ਕੋਲੇ ਚਲੇ ਜਾਓ, ਤੇ ਉਹ ਉੱਥੇ ਗਏ, ਜਣੀ ਮੇਰੀ ਸਾਡੀ ਉਹ ਗੱਲ ਸੁਣੀ ਨਹੀਂ ਜੀ, ਸਾਡੀ ਡਿਮਾਂਡ ਨਹੀਂ ਪੈ ਰਹੀ। ਤੇ ਤਿੰਨ ਮਹੀਨਿਆਂ ਦੇ ਮੇਰੇ ਵੀ ਪੈਸੇ ਰਹਿੰਦੇ ਹੈਗੇ, ਤੇ ਸਾਡੀ ਡਿਮਾਂਡ ਮਿਲਣੀ ਚਾਹੀਦੀ ਹੈ, ਸਾਨੂੰ ਪੈਸੇ ਆਉਣੇ ਚਾਹੀਦੇ ਆ, ਸਾਡਾ ਕੰਮ ਚੱਲਦਾ ਕਰਨਾ ਚਾਹੀਦਾ।
ਗਿਆ ਹੈਗਾ।
ਕੰਮ ਜੀ ਗੁਲਾਬ ਸਿੰਘ ਜਿਹੜਾ ਉਹ ਅੱਗੋਂ ਵਾਲਾ, ਉਹਨੇ ਰੋਕਿਆ ਜੀ ਸਾਡਾ ਕੰਮ। ਉਹਨਾਂ ਬੰਦਿਆਂ ਨੂੰ ਮਿਲ ਰਹੀ ਹੈ, ਸਾਡੀ ਡਿਮਾਂਡ ਧੁਰੋਂ ਲਿਖ ਕੇ ਆਈ ਹੈ, ਸਾਨੂੰ ਮਿਲ ਨਹੀਂ ਰਹੀ। ਬਸ ਜੀ ਜੇ ਇੱਕ ਦਿਹਾੜੀ ਲਾ ਲੈਂਦੇ ਹਾਂ, ਖਾ ਲੈਂਦੇ ਹਾਂ। ਮੇਰੇ ਵਰਗੀ ਝਾਕਦੇ ਹਾਂ ਅਸੀਂ ਸਾਰੇ, ਹੱਥਾਂ ਨਹੀਂ ਝਾਕਦੇ ਆਂਗੇ, ਜੇ ਹੋ ਗਿਆ ਤਾਂ ਚਲਾ ਲਿਆ, ਨਹੀਂ ਦਾਣਿਆਂ ਦੀ ਮੁੱਠੀ ਵੀ ਮੁੱਕਦੇ ਜਾਂਦੇ, ਉਹ ਵੀ ਨਹੀਂ ਖਾ ਰਹੇ। ਅਸੀਂ ਤਾਂ ਜੀ ਇੰਨੇ ਔਖੇ ਕਰਦੇ ਆ ਨਾ, ਇਹਨਾਂ ਨੇ ਤਪਾ ਤੇ ਛੇ ਮਹੀਨੇ ਹੋ ਗਏ ਸਾਡਾ ਕੰਮ ਨਹੀਂ ਚੱਲਣ ਦਿੰਦੇ ਇਹ। ਛੇ ਮਹੀਨੇ ਹੋ ਗਏ ਸਾਡਾ ਕੰਮ ਨਹੀਂ ਚੱਲਿਆ। ਹੋਰ ਸਾਰੇ ਪਿੰਡੋਂ ਪਿੰਡੀ ਚੱਲੀ ਜਾਂਦਾ, ਸਾਡਾ ਕਿਉਂ ਨਹੀਂ ਇਹ ਚੱਲਣ ਦਿੰਦਾ? ਸਾਡੇ ਨਾਲ ਕੀ ਦੁਸ਼ਮਣੀ ਆ ਇਹਦੀ ਲਾਭ ਸਿੰਘ ਦੀ? ਜਿਹੜੀ ਪੈਂਤੀ ਕਿੱਲੋ ਕਣਕ ਆਉਂਦੀ ਸੀ, ਉਹ ਵੀ ਪੰਜ ਪੰਜ ਕਿੱਲੋ ਤੇ ਮਾਰੀ। ਉਹ ਵੀ ਪਰਿਵਾਰ ਹੁਣ ਦੱਸ ਖਾਊਗਾ ਕਿ ਛੱਡੂਗਾ, ਕਿ ਉਹਦੇ ਨਾਲ ਟਾਈਮ ਪਾਸ ਕਿਵੇਂ ਲੰਘੂਗਾ?
ਕਰਤਾ।
ਹਾਂਜੀ, ਉਹਨਾਂ ਨੇ ਵੀ ਧਾਰ ਬੰਦ ਕਰਤਾ, ਉਹ ਕਹਿੰਦੇ ਲਿਆਓ ਨਗਦ ਫੇਰ ਲੈ ਜਾਓ। ਹਾਂ ਠੀਕ ਆ ਜੀ। ਬਸ ਸਾਡਾ ਇਹ ਉੱਗੋ ਵਾਲਾ ਬਸ ਸਾਡੇ ਨਾਲ ਸਹਿਮਤ ਹੋ ਜੇ ਵੀ ਸਾਡਾ ਕੰਮ ਚੱਲਣ ਦੇ ਦੇਵੇ, ਤੇ ਸਾਨੂੰ ਉਹ ਆਪਦਾ ਚਲਾ ਲੈਣ, ਅਸੀਂ ਆਪਦਾ ਚਲਾ ਲਈਏ।
ਰੱਖਦੇ ਹੋ।
ਹਾਂਜੀ, ਅਸੀਂ ਤਾਂ ਫਿਰ ਹੁਣ ਤੁਹਾਨੂੰ ਵੀ ਪਤਾ ਹੀ ਹੈ ਵੀ ਟਾਈਮ ਪਾਸ ਮਸਾਂ ਕਰਦੇ ਹਾਂ, ਟਾਈਮ ਪਾਸ ਮਸਾਂ ਹੁੰਦਾ ਗਰੀਬਾਂ ਦਾ।
ਜੇ ਤੁਹਾਡਾ ਮਸਲਾ ਹੱਲ ਨਾ ਹੋਇਆ, ਫਿਰ ਸੰਘਰਸ਼ ਕ- ਕਰੋਗੇ, ਨਾਰੇ ਨੂੰ ਬ- ਜਾ ਕੇ ਧਰਨਾ ਵਗੈਰਾ ਲਾਉਣਾ ਤੁਸੀਂ ਅੱਗੇ?
ਹਾਂਜੀ, ਫਿਰ ਅਸੀਂ ਧਰਨਾ ਵੀ ਲਾਵਾਂਗੇ ਜੇ ਨਾ ਸਾਡਾ ਕੰਮ ਬਣਨ ਦਿੱਤਾ, ਫਿਰ ਅਸੀਂ ਉਹਦੇ ਬਾਹਰ 'ਚ ਸੱਥਰ ਵਸਾਵਾਂਗੇ। ਕੋਈ ਲੁੱਕ ਕੇ ਨਹੀਂ ਅਸੀਂ ਕਹਿੰਦੇ, ਅਸੀਂ ਉਰਦ ਬਾਜ਼ਾਰ ਕਹਿ ਰਹੇ ਹਾਂਗੇ।
ਕੀ ਨਾਮ ਕੀ ਨਾਮ ਹੈ ਮਾਤਾ ਜੀ ਤੁਹਾਡਾ?
ਹਾਂ, ਗੁਰਮੇਲ ਕੌਰ।
ਵੀਰਪਾਲ ਕੌਰ ਜੀ।
ਹਾਂਜੀ, ਮਾਮਲਾ ਕੀ ਹੈ ਜੀ ਇਹ?
ਸਾਡੇ ਨਰੇਗਾ ਲਈ ਜੀ, ਨਰੇਗਾ 'ਚ ਬਹੁਤ ਸਾਨੂੰ ਸਮੱਸਿਆ ਆ ਰਹੀ ਹੈ ਜੀ, ਸਾਡਾ ਕੰਮ ਨਹੀਂ ਚੱਲ ਰਿਹਾ ਅਤੇ ਇਸ ਕਰਕੇ ਮੈਂ ਡੀ ਸੀ ਧਰਨ ਬਰਨਾਲੇ ਵੀ ਗਈ, ਉਹਨਾਂ ਨੇ ਵੀ ਕੁਛ ਸ਼ਾਇਦ ਸੁਣਵਾਈ ਨਹੀਂ ਸੁਣੀ ਸਾਡੀ ਜੀ। ਸਾਨੂੰ ਉਹਨਾਂ ਨੇ ਬਰਨਾਲੇ ਤੋਰ ਸੌਰੀ ਸਹਿਣੇ ਤੋਰਤਾ ਜੀ। ਸਹਿਣੇ ਕਹਿੰਦੇ ਵੀ ਅਸੀਂ ਇੱਕ ਦੋ ਦਿਨਾਂ ਤੱਕ ਤੁਹਾਡੀ ਡਿਮਾਂਡ ਕੱਢ ਦਾਂਗੇ, ਪਰ ਅੱਜ ਸਾਨੂੰ ਅੱਜ ਸੋਲਾਂ ਤਰੀਕ ਦੀ ਸਾਡੀ ਗੱਲ ਹੈ ਜੀ, ਅੱਜ ਇੱਕੀ ਤਰੀਕ ਹੋ ਗਈ, ਸਾਡਾ ਕੁਛ ਵੀ ਹੱਲ ਨਹੀਂ ਹੋਇਆ ਜੀ। ਇਸ ਕਰਕੇ ਤੁਹਾਨੂੰ ਸੁਨੇਹਾ ਦੇਣਾ ਪਿਆ ਜੀ। ਸਹਿਣੇ ਵਾਲੇ ਕਹਿੰਦੇ ਜੀ ਹੈ ਨਾ, ਇਸ ਕਰਕੇ ਕਹਿੰਦੇ, ਉਹ ਕਹਿੰਦੇ ਵੀ ਸਾਨੂੰ ਲਾਭ ਨਹੀਂ ਕੱਢਣ ਦਿੰਦਾ ਤੁਹਾਡੀ ਡਿਮਾਂਡ।
ਹੈਗਾ ਜੀ।
ਉੱਗੋ ਕਹਿਣ ਵਾਲਾ ਜੀ ਲਾਭ। ਉਹ ਕਹਿੰਦੇ ਵੀ ਦੇਖ ਉਹਨਾਂ ਨੇ ਕੱਢ ਲਿਆ, ਉਹਨਾਂ ਦੇ ਇਸ ਟਾਈਮ ਸਤਾਈ ਬੰਦੇ ਚੱਲ ਰਹੇ ਆ ਜੀ, ਸਾਡਾ ਇੱਕ ਸੌ ਉਣੰਜਾ ਬੰਦੇ ਹੈਗੇ। ਉਹ ਕਹਿੰਦੇ ਵੀ ਇਹਨਾਂ ਦੀ ਵੀਰਪਾਲ ਦੀ ਡਿਮਾਂਡ ਨਹੀਂ ਕੱਢਣੀ ਗੀ। ਫਿਰ ਜੇ ਅਸੀਂ ਕਿਹਾ ਵੀ, ਇੱਕ ਦੋ ਵਾਰੀ ਕਿਹਾ ਵੀ, ਉਹਨਾਂ ਨੂੰ ਫੋਨ ਲਾ ਕੇ ਕਿਹਾ, ਤਾਂ ਉਹ ਕਹਿੰਦੇ ਵੀ ਸਾਨੂੰ ਅਸੀਂ ਨੌਕਰੀ ਤੋਂ ਲੈਂਦੇ ਹਾਂ ਜੇ ਅਸੀਂ ਤੁਹਾਡੀ ਡਿਮਾਂਡ ਕੱਢਦੇ ਹਾਂ ਤਾਂ। ਇਸ ਕਰਕੇ ਵੀ ਮੇਰੇ ਤਾਂ ਕੁਛ ਮੈਂਬਰਾਂ ਦੇ ਪੈਸੇ ਰਹਿੰਦੇ ਵੀ ਆ ਅਤੇ ਕਿਸੇ ਦੇ ਛੇ ਛੇ ਵੀ ਹਾਂ, ਛੇ ਕੁ ਮਹੀਨਿਆਂ ਦੇ ਪੈਸੇ ਰਹਿੰਦੇ ਆ ਜੀ ਸਾਡੇ। ਮੈਂ ਕਹਿੰਦੀ ਹਾਂ ਵੀ ਆਹ ਸ਼ਿਫਟ ਸਾਡੇ ਪੈਸੇ ਸਾਰਿਆਂ ਦੇ ਪੂਰੇ ਹੋ ਜਾਣਗੇ, ਸਾਨੂੰ ਇੱਕ ਦੋ ਹਫ਼ਤਿਆਂ ਦੀ ਡਿਮਾਂਡ ਦਿੱਤੀ ਜਾਵੇ। ਦੇਖੋ, ਮੇਰੇ ਪਿੰਡ ਵਿੱਚ ਪੰਜ ਸੌ ਪੈਂਤੀ ਕਾਰਡ ਆ ਜੀ, ਉਹਦੇ ਵਿੱਚ ਡੇਢ ਸੌ ਮੰਨ ਕੇ ਚੱਲੋ, ਸੌਰੀ ਅੱਧ ਹੀ ਲਾਓ ਜੀ, ਅੱਧ ਤੱਕ ਢਾਈ ਸੌ ਦੇ ਕਰੀਬ ਬੰਦੇ ਆ, ਢਾਈ ਸੌ ਦੇ ਕਰੀਬ ਬੁੜੀਆਂ ਜੀ, ਸਾਰੇ ਮਜ਼ਦੂਰ ਕੰਮ ਕਰਦੇ।
ਹੁਣ ਕਿਵੇਂ ਗੁਜ਼ਾਰਾ ਕਿਵੇਂ ਚੱਲਦਾ ਇਹਨਾਂ ਦਾ ਪਰਿਵਾਰਾਂ ਦਾ?
ਗੁਜ਼ਾਰਾ ਤਾਂ ਦੇਖੋ ਸਰ, ਪੈਸੇ ਤਾਂ ਪਹਿਲਾਂ ਝੋਨਾ ਲਾਇਆ ਸੀ ਠੀਕ ਸੀ, ਪਰ ਜਿਹੜਾ ਆਹ ਟਾਈਮ ਸਾਲ ਮਹੀਨਾ ਚੱਲ ਰਿਹਾ ਉਹ ਬਹੁਤ ਔਖਾ ਚੱਲ ਰਿਹਾ ਸਾਡਾ। ਕਿ ਦਿਹਾੜੀ ਜੋ ਤਾਂ ਹੋਰ ਵੀ ਨਹੀਂ ਕਰ ਸਕਦੇ ਕਿਉਂਕਿ ਫਸਲ ਹਜੇ ਮੂਹਰੇ ਆਈ ਨਹੀਂ ਗੀ, ਇਸ ਕਰਕੇ ਅਸੀਂ ਬਹੁਤ ਮੰਦਾ ਹਾਲ ਚੱਲ ਰਿਹਾ ਸਾਡਾ। ਸਾਨੂੰ ਐਂ ਆ ਵੀ ਜੇ ਸ਼ਾਇਦ ਇੱਕ ਦੋ ਮਹੀਨੇ ਜਾਂ ਸਾਡਾ ਚੱਲ ਜਾਵੇ ਨਰੇਗਾ ਦਾ, ਸਾਡਾ ਟਾਈਮ ਪਾਸ ਸੌਖਾ ਹੋ ਸਕਦਾ ਜੀ।
ਮੇਰਾ ਨਾਮ ਜੀ ਰਾਜਵਿੰਦਰ ਸਿੰਘ, ਸਰਪੰਚ ਰਾਮਗੜ੍ਹ, ਸਾਬਕਾ ਸਰਪੰਚ ਹੀ ਕਹਿ ਸਕਦੇ ਹਾਂ ਹੁਣ ਤਾਂ।
ਕਿਆ ਹੈਗਾ?
ਮਾਮਲਾ ਜੀ ਮੇਰੇ ਪਿੰਡ ਦੇ ਵਿੱਚ ਪੰਜ ਸੌ ਪੈਂਤੀ ਮਨਰੇਗਾ ਦੇ ਜਿਹੜੇ ਜੋਬ ਕਾਰਡ ਬਣੇ ਹੋਏ ਆ। ਪਹਿਲਾਂ ਮਤਲਬ ਛੇ ਸਾਲ ਹੋ ਗਏ ਤਕਰੀਬਨ ਪੰਚਾਇਤਾਂ ਬਣੀਆਂ ਨੂੰ, ਪੌਣੇ ਛੇ ਸਾਲ, ਹੁਣ ਤੱਕ ਤਾਂ ਮਤਲਬ ਕੋਈ ਸਮੱਸਿਆ ਨਹੀਂ ਸੀ ਆਈ। ਫਰਵਰੀ ਦੇ ਵਿੱਚ ਆ ਕੇ ਪੰਚਾਇਤਾਂ ਭੰਗ ਹੋਈਆਂ, ਉਦੋਂ ਬਾਅਦ ਹੀ ਮਨਰੇਗਾ ਦੀ ਸਮੱਸਿਆ ਆਈ ਆ। ਪਹਿਲਾਂ ਤਾਂ ਕੰਮ ਚੱਲਦਾ ਰਿਹਾ, ਜੋ ਵੀ ਅਸੀਂ ਡਿਮਾਂਡ ਦਿੰਦੇ ਸੀ ਉਹ ਕੱਢੀ ਜਾਂਦੀ ਸੀ, ਪੂਰੀ ਹੋ ਜਾਂਦੀ ਸੀ, ਫਿਰ ਨਵਾਂ ਕੰਮ ਵਰਕ ਕੋਡ ਬਣ ਜਾਂਦਾ ਸੀ। ਹੁਣ ਇਹਨਾਂ ਨੂੰ ਕੋਈ ਮੈਨੂੰ ਪਤਾ ਲੱਗਿਆ ਤੋਂ ਪਹਿਲਾਂ ਝੋਨਾ ਲਾਉਂਦੇ ਸੀ ਇਹ ਲੇਬਰ ਮਜ਼ਦੂਰ, ਤੁਹਾਨੂੰ ਪਤਾ ਹੀ ਆ ਮਹਿੰਗਾਈ ਦਾ ਬਹੁਤ ਹੈ ਨਾ ਤੇਜ਼ ਤਰਾਰ ਚੱਲ ਰਿਹਾ। ਅਤੇ ਉਹ ਜਦੋਂ ਹੁਣ ਇਹਨਾਂ ਦੀ ਕੋਈ ਡਿਮਾਂਡ ਨਾ ਨਿਕਲੀ, ਮੇਰੇ ਕੋਲੇ ਗਏ ਸੀ ਕਾਫੀ ਮਜ਼ਦੂਰ ਇਕੱਠੇ ਹੋ ਕੇ, ਅਤੇ ਮੈਂ ਕਿਹਾ ਵੀ ਕੋਈ ਗੱਲ ਨਹੀਂ, ਤੁਸੀਂ ਸੈਕਟਰੀ ਨਾਲ ਗੱਲ ਕਰੋ। ਸੈਕਟਰੀ ਨਾਲ ਗੱਲ ਕਰੀ, ਉਹ ਕਹਿੰਦੇ ਵੀ ਕੱਢਦੇ ਹਾਂ ਤੁਹਾਡੀ, ਦੇਖਦੇ ਹਾਂ, ਕਰਦੇ ਕਰਾਉਂਦੇ ਹਾਂ। ਦੋ ਚਾਰ ਦਿਨ ਲੰਘ ਗਏ। ਚਲੋ ਫਿਰ ਇਹ ਏ ਡੀ ਸੀ ਸਾਹਿਬ ਦੇ ਚਲੇ ਗਏ ਵੀ ਸਾਡੀ ਡਿਮਾਂਡ ਨਹੀਂ ਨਿਕਲ ਰਹੀ। ਏ ਡੀ ਸੀ ਸਾਹਿਬ ਨੇ ਸਹਿਣੇ ਨੂੰ, ਬੀ ਡੀ ਪੀ ਓ ਨੂੰ ਲੈਟਰ ਕੱਢਿਆ ਵੀ ਤੁਸੀਂ ਇਹਨਾਂ ਨੂੰ ਡਿਮਾਂਡ ਦਿਓ, ਅਤੇ ਉਹ ਇਹਨਾਂ ਨੇ ਕੋਈ ਲੈਟਰ ਉੱਥੇ ਦੇ ਕੇ ਵੀ ਆਏ ਆ ਇਹ, ਅਤੇ ਪਰ ਨਹੀਂ ਉਹ ਫਿਰ ਕੁਛ ਬੰਦਿਆਂ ਦੀ ਮੈਨੂੰ ਪਤਾ ਲੱਗਿਆ ਵੀਹ ਪੱਚੀਆਂ ਦੀ ਡਿਮਾਂਡ ਕੱਢੀ ਆ, ਬਾਕੀ ਜਿਹੜੀ ਲੇਬਰ ਆ ਤਕਰੀਬਨ ਦੋ ਸੌ ਦੇ ਲਗਭਗ, ਉਹਨਾਂ ਦੀ ਡਿਮਾਂਡ ਨਹੀਂ ਕੱਢੀ ਗਈ।
ਵੀਹ ਪੱਚੀ।
ਉਹ ਵੀਹ ਪੱਚੀਆਂ ਦੀ ਡਿਮਾਂਡ ਦੇਖੋ ਕੋਈ ਇੱਥੇ ਮੁੰਡਾ ਲਾ ਕੇ ਉਹਨਾਂ ਨੇ ਕਢਾਈ ਆ। ਉਹ ਜਿਹੜੇ ਅਸਲ ਵਿੱਚ ਜਿਹੜੇ ਦੋ ਸੌ ਮਜ਼ਦੂਰ ਆਏ, ਕੋਈ ਇਹਨਾਂ ਦੀ ਆਪਦੀ ਮੇਟ ਆ ਜਿਹੜੀ ਕੁੜੀ ਰੱਖੀ ਵੀ ਆ, ਵੀਰਪਾਲ ਉਹਦਾ ਨਾਂ, ਇੱਕ ਪਾਲੀ ਆ। ਇਹ ਨਰੇਗਾ ਦੇ ਮਜ਼ਦੂਰਾਂ ਨੇ ਇਜਲਾਸ ਬਣਾ ਕੇ ਆਪਦਾ ਇੱਕ ਮੇਟ ਰੱਖੇ ਜਾਂਦੇ ਆ, ਉਹ ਰੱਖੇ ਸੀ, ਜਿਹਦੇ ਵਿੱਚ ਪੰਚਾਇਤ ਦੇ ਵਿੱਚ ਬਕਾਇਦਾ ਮਤਾ ਪਾਇਆ ਗਿਆ ਕਾਰਵਾਈ ਰਜਿਸਟਰ 'ਚ। ਉਹੀ ਸਾਰਾ ਕੰਮ ਦੇਖਦੇ ਸੀ ਪੰਜ ਸਾਲ ਤੋਂ। ਹੁਣ ਇਹ ਲੇਬਰ ਦੇ ਕੁਛ ਪੈਸੇ ਰਹਿੰਦੇ ਆ, ਇਹ ਕਹਿੰਦੇ ਆ ਵੀ ਅਸੀਂ ਜਿਹੜੀ ਸਾਡੀ ਡਿਮਾਂਡ ਆ ਉਹ ਇਹਨਾਂ ਤੋਂ ਹੀ ਕਢਾਉਣੀ ਆ, ਵੀ ਇਹਨਾਂ ਦੇ ਥਰੂ ਕਢਾਉਣੀ ਆ, ਮਤਲਬ ਕੱਢਣੀ ਤਾਂ ਸੈਕਟਰੀ ਨੇ ਆ, ਵੀ ਇਹਨਾਂ ਦੇ ਅੰਡਰ ਸਾਡਾ ਕੰਮ ਹੋਵੇ, ਜਿਹੜੀ ਸਾਡੀ ਹਾਜ਼ਰੀ ਆ ਜਾਂ ਜੋ ਵੀ ਆ ਉਹ ਸਾਡੇ ਇਹੀ ਦੋਏ ਕੁੜੀਆਂ ਸਾਡਾ ਕੰਮ ਦੇਖਣ। ਉਹ ਨਹੀਂ ਜੀ ਪਤਾ, ਉਹ ਪਤਾ ਨਹੀਂ ਕੋਈ ਸਾਨੂੰ ਨਹੀਂ ਪਤਾ ਨਾ ਉਹਦਾ ਕੋਈ ਕਾਰਵਾਈ 'ਚ, ਕਿਉਂਕਿ ਨਾ ਤਾਂ ਹੁਣ ਕੋਈ ਮੈਂਬਰ ਆ ਨਾ ਪੰਚਾਇਤ ਆ, ਹੁਣ ਤਾਂ ਪ੍ਰਬੰਧਕ ਹੀ ਕੰਮ ਦੇਖ ਰਿਹਾ। ਹਾਂਜੀ, ਅਸੀਂ ਅੱਜ ਹੁਣ ਕ- ਮੇਲ ਕਰਾਂਗੇ, ਬੀ ਡੀ ਪੀ ਓ ਸਾਹਿਬ ਨਾਲ ਵੀ ਗੱਲ ਕਰਾਂਗੇ ਵੀ ਕਿਉਂ ਨਹੀਂ ਮਜ਼ਦੂਰਾਂ ਨੂੰ ਕੰਮ ਦਿੱਤਾ ਜਾਂਦਾ, ਹਾਲਾਂਕਿ ਪੇਮੈਂਟ ਵੀ ਪਈ ਆ, ਕੋਈ ਇਹ ਨਹੀਂ ਵੀ ਸਾਰਾ ਕੁਝ ਵਰਕ ਕੋਡ ਬਣਿਆ ਹੋਇਆ, ਬਸ ਇੱਕ ਡਿਮਾਂਡ ਕੱਢਣੀ ਬਾਕੀ ਆ। ਜੇ ਇਹਨਾਂ ਦੀ, ਜੇ ਮੈਂ ਤਾਂ ਇਹ ਗੱਲ ਚਾਹੁੰਦਾ ਵੀ ਚਲੋ ਇਹਨਾਂ ਦੀ ਡਿਮਾਂਡ ਇਹ ਵੀ ਨਾ ਕੱਢਣ, ਉਹ ਵੀ ਨਾ ਕੱਢੇ, ਜੇ ਉਹ ਜਿਹੜਾ ਜੀ ਆਰ ਐਸ ਆ ਪੰ- ਮਤਲਬ ਸਰਕਾਰ ਵੱਲੋਂ ਸੈਕਟਰੀ ਰੱਖਿਆ ਹੋਇਆ ਨਰੇਗਾ ਦਾ, ਉਹ ਆ ਕੇ ਡਿਮਾਂਡ ਕੱਢ ਜੇ ਸਾਰਿਆਂ ਦੀ ਹਾਜ਼ਰੀ, ਕੋਈ ਜਿਹੜਾ ਮਰਜ਼ੀ ਲਾਈ ਜਾਵੇ, ਚਾਹੇ ਇਹ ਉਹਨਾਂ ਤੋਂ ਲਵਾਉਣ ਚਾਹੇ ਇਹਨਾਂ ਤੋਂ ਲਵਾਉਣ, ਕਿਉਂਕਿ ਮੇਰੇ ਪਿੰਡ ਦੇ ਵਿੱਚ ਕਾਫੀ ਤਾਦਾਦ ਦੇ ਵਿੱਚ ਮਜ਼ਦੂਰਾਂ ਦੇ ਅਮ, ਕਾਰਡ ਵੀ ਬਣੇ ਹੋਏ ਆ, ਮਜ਼ਦੂਰਾਂ ਦੀ ਵੋਟ ਬੈਂਕ ਵੀ ਆ, ਜਿਹੜੀ ਕਿ ਜ- ਮਤਲਬ ਉਹਦਾ ਕਰਕੇ ਹੀ ਸਾਰਾ ਕੁਝ ਚੱਲ ਰਿਹਾ।
ਸਰਾਸਰ ਧੱਕਾ ਜੀ। ਤੁਸੀਂ ਇਹ ਦੇਖੋ ਵੀ ਅੱਜ ਮਹਿੰਗਾਈ ਦਾ ਜ਼ਮਾਨਾ, ਜਿਹੜਾ ਇੱਕ ਦਰਮਿਆਨਾ ਜ਼ਿਮੀਂਦਾਰ ਆ, ਸਮਾਂ ਤਾਂ ਉਹਨੂੰ ਕੱਢਣਾ ਔਖਾ ਹੋਇਆ ਪਿਆ। ਇਹਨਾਂ ਕੋਲੇ ਤਾਂ ਵਿਚਾਰਿਆਂ ਕੋਲੇ ਹੈ ਹੀ ਕੱਖ ਨਹੀਂ। ਇਹ ਤਾਂ ਜਿਵੇਂ ਕਹਿੰਦੇ ਆ ਵੀ ਜਿੰਨਾ ਕਮਾ ਲਿਆ ਉਹੀ ਖਾ ਲਿਆ। ਇਦੋਂ ਪਹਿਲਾਂ ਸੀਜ਼ਨ ਚੱਲਦਾ ਸੀ, ਝੋਨੇ ਦਾ ਚੱਲਦਾ ਸੀ, ਦਿਹਾੜੀਆਂ ਚੱਲਦੀਆਂ ਸੀ। ਅੱਜ ਤਾਂ ਸਾਰੇ ਵਿਹਲੇ ਆ, ਨਾ ਤਾਂ ਕਿਸੇ ਨਾ ਤਾਂ ਕੋਈ ਜ਼ਿਮੀਂਦਾਰ ਕੁਛ ਦਿੰਦਾ ਕਿਸੇ ਨੂੰ, ਮੈਨੂੰ ਤਾਂ ਨਹੀਂ ਲੱਗਦਾ ਵੀ ਕੋਈ ਦਿੰਦਾ ਹੋਊ। ਵਿਚਾਰੇ ਬਸ ਇੱਕ ਸੰਤਾਪ ਭੋਗ ਰਹੇ ਆ।
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ। ਮੈਂ ਬਤੌਰ ਜੀ ਆਰ ਐਸ ਮਨਰੇਗਾ ਬਲਾਕ ਛੈਣੇ ਵਿੱਚ ਕੰਮ ਕਰ ਰਿਹਾ ਹੈਗਾ ਅਤੇ ਮੈਨੂੰ ਆ ਮੀਡੀਆ ਦੇ ਹੁਣੀ ਥਰੂ ਪਤਾ ਲੱਗਿਆ ਹੈਗਾ ਕਿ ਕਹਿੰਦੇ ਵੀ ਰਾਮਗੜ੍ਹ ਦੇ ਵਿੱਚ ਕੋਈ ਨਰੇਗਾ ਮਜ਼ਦੂਰਾਂ ਦਾ ਕੋਈ ਮਸਲਾ ਚੱਲ ਰਿਹਾ ਹੈ ਅਤੇ ਜੋ ਪਿਛਲੇ ਦਿਨੀ ਕੁਝ ਬੰਦਿਆਂ ਦਾ ਕੰਮ ਉੱਥੇ ਤਕਰੀਬਨ ਚਾਲੀ ਤੋਂ ਪੰਜਾਹ ਬੰਦਿਆਂ ਦਾ ਮਸਟਰੋਲ ਨਿਕਲਿਆ ਹੋਇਆ ਹੈ ਅਤੇ ਉਹ ਕੰਮ ਚੱਲ ਵੀ ਰਿਹਾ ਹੈ ਅਤੇ ਜੋ ਰਹਿ ਗਏ ਨੇ ਉਹਨਾਂ ਦਾ ਵੀ ਆਪਾਂ ਇੱਕ ਦੋ ਦਿਨਾਂ ਦੇ ਵਿੱਚ ਲਿਸਟਾਂ ਜਾਂ ਖੁਦ ਜਾ ਕੇ ਉੱਥੇ ਅਨਾਉਂਸਮੈਂਟ ਕਰਾ ਕੇ ਉਹਨਾਂ ਦੇ ਮਸਟਰੋਲ ਕੱਢ ਦਾਂਗੇ। ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ, ਨਾ ਕੋਈ ਸਿਆਸੀ ਪਾਰਟੀ ਦਾ ਕੋਈ ਜ਼ੋਰ ਹੈ, ਠੀਕ ਹੈ, ਨਾ ਕੋਈ ਹੋਰ ਐਂਟੀ ਧੜੇ ਦਾ, ਕੋਈ ਗੱਲ ਨਹੀਂ। ਅਸੀਂ ਖੁਦ ਆਪਦੇ ਬਿਹਾਫ 'ਤੇ ਇਹ ਸਾਰਾ ਮਸਲਾ ਸੌਰਟ ਆਊਟ ਕਰ ਦਾਂਗੇ। ਬਾਕੀ ਬਾਕੀ ਸਰਕਾਰ ਦੀਆਂ ਹਦਾ ਹਦਾਇਤਾਂ ਮੁਤਾਬਕ ਜਿਹੜਾ ਵੀ ਕੰਮ ਹੈ ਗ੍ਰਾਮ ਪੰਚਾਇਤ ਵਿੱਚ ਸਹੀ ਅਤੇ ਤਰ੍ਹਾਂ ਸਹੀ ਅਤੇ ਢੰਗ ਤਰੀਕੇ ਨਾਲ ਚੱਲ ਰਿਹਾ ਹੈ, ਜਿਸ ਵਿੱਚ ਕੋਈ ਕਿਸੇ ਪ੍ਰਕਾਰ ਦੀ ਦਿੱਕਤ ਨਹੀਂ ਹੈ ਅਤੇ ਸਾਰਿਆਂ ਨੂੰ ਬਰਾਬਰ ਸਮਝਿਆ ਜਾ ਰਿਹਾ ਹੈ।